ਮਹਲਾ ਤੀਜਾ ਘਰ ਪਹਿਲਾ ਤੇ ਤੁਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਹਨ। ਪਹਿਲੇ ਘਰ ਸੁਰਤਾਲ ਦੇ ਅੰਦਰ ਇਹ ਸ਼ਬਦ ਗਾਉਣ ਦੀ ਹਦਾਇਤ ਤੇ ਤੁਕੀ ਤਿੰਨਾਂ ਪੰਕਤੀਆਂ ਵਾਲਾ ਇਹ ਬੰਦ ਹੈ। ਸਤਿਗੁਰਾਂ ਨੇ ਬਾਣੀ ਦੀ ਮਰਿਆਦਾ ਬਖਸ਼ਿਸ਼ ਕੀਤੀ ਹੈ। ਜਦੋਂ ਤਿੰਨ ਪੰਕਤੀਆਂ ਉਚਾਰਨ ਹੁੰਦੀਆਂ ਤੇ ਬਾਅਦ ਵਿੱਚ ਸਤਿਗੁਰਾਂ ਨੇ ਇੱਕ ਵਾਹਿਆ, ਦੋ ਵਗਿਆ ਕਿ ਇਸ ਤਰ੍ਹਾਂ ਇਹ ਬਾਣੀ ਦੀ ਰਚਨਾ ਕੀਤੀ ਹੈ। ਤਿੰਨ ਤੁਕਾਂ ਵਾਲੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਪਰਮਾਤਮਾ ਇੱਕ ਹੈ, ਗੁਰੂ ਦੀ ਕਿਰਪਾ ਦੇ ਨਾਲ ਉਹ ਪਰਮਾਤਮਾ ਮਿਲਦਾ ਹੈ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ ਕਿ ਪਰਮਾਤਮਾ ਤੇਰਾ ਇਹ ਬਿਰਦ ਆ, ਤੂੰ ਆਪਣੇ ਭਗਤਾਂ ਦੀ, ਸੰਤਾਂ ਦੀ ਇੱਜ਼ਤ ਤੇ ਲਾਜ ਧੁਰ ਦਰਗਾਹ ਤੋਂ ਹੀ ਰੱਖਦਾ ਆ। ਜਦੋਂ ਤੋਂ ਇਹ ਦੁਨੀਆ ਪੈਦਾ ਕੀਤੀ ਆ, ਤੇਰੇ ਭਗਤ ਪੈਦਾ ਹੋਏ ਆ, ਤੂੰ ਉਹਨਾਂ ਦੀ ਲਾਜ ਰੱਖੀ ਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਕਿ ਜਿਹੜਾ ਪ੍ਰਹਿਲਾਦ ਭਗਤ ਹੈ, ਉਹਨੇ ਪਰਮਾਤਮਾ ਦੀ ਭਗਤੀ ਕੀਤੀ ਹੈ, ਤੂੰ ਉਸ ਪਰਮਾਤਮਾ ਦੇ ਭਗਤ ਪ੍ਰਹਿਲਾਦ ਨੂੰ ਵੀ ਰੱਖਿਆ ਹੈ ਤੇ ਜਿਹੜਾ ਉਹਦਾ ਪਿਤਾ ਹਰਨਾਕਸ਼ ਸੀ ਉਹਨੂੰ ਤੂੰ ਮਾਰ ਪਚਾਇਆ ਹੈ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਇਸ ਗੱਲ ਦੀ ਪ੍ਰਤੀਤ ਜਿਹੜੇ ਗੁਰੂ ਵਾਲੇ ਮਨੁੱਖ ਹਨ, ਗੁਰੂ ਵੱਲ ਜਿਨ੍ਹਾਂ ਦਾ ਮੁਖ ਆ, ਉਹਨਾਂ ਨੂੰ ਹੀ ਵਿਸ਼ਵਾਸ ਤੇ ਭਰੋਸਾ ਆਉਂਦਾ ਹੈ ਕਿ ਪਰਮਾਤਮਾ ਇੱਜ਼ਤ ਰੱਖਦਾ ਹੈ। ਜਿਹੜੇ ਮਨਮੁਖ ਆ, ਉਹਨਾਂ ਨੇ ਭਰਮ ਦੇ ਵਿੱਚ ਪੈ ਕਰਕੇ ਪਰਮਾਤਮਾ ਨੂੰ ਭੁਲਾਇਆ ਹੈ। ਹਰ ਜੀ ਇਹ ਤੇਰੀ ਵਡਿਆਈ, ਪਰਮਾਤਮਾ ਇਹ ਤੇਰੀ ਵਡਿਆਈ ਹੈ ਕਿ ਤੂੰ ਸਦਾ ਹੀ ਭਗਤਾਂ ਦੀ ਇੱਜ਼ਤ ਰੱਖਦਾ ਹੈ। ਭਗਤਾਂ ਕੇ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਨਾਈ। ਕਿ ਪਰਮਾਤਮਾ ਜੀ ਭਗਤ ਤੇਰੀ ਸ਼ਰਨ ਵਿੱਚ ਆਉਂਦੇ ਹਨ, ਤੂੰ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ ਕਿਉਂਕਿ ਤੂੰ ਸੁਆਮੀ ਆ। ਰਹਾਉ। ਭਗਤਾਂ ਨੂੰ ਜਮ ਜੋਹੇ ਨਾ ਸਾਕੈ, ਕਾਲ ਨਾ ਨੇੜੇ ਆਈ। ਜਿਹੜੇ ਪਰਮਾਤਮਾ ਦੇ ਭਗਤ ਹਨ ਉਹਨਾਂ ਨੂੰ ਕਦੇ ਜਮ ਮੌਤ ਦਾ ਡਰ ਜਿਹੜਾ ਉਹ ਪੋ ਨਹੀਂ ਸਕਦਾ। ਕਾਲ ਜਿਹੜੀ ਮੌਤ ਉਹਨਾਂ ਦੇ ਨੇੜੇ ਨਹੀਂ ਆਉਂਦੀ, ਉਹ ਮੌਤ ਦੇ ਡਰ ਤੋਂ ਮੁਕਤ ਹੋ ਜਾਂਦੇ ਹਨ। ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਭਗਤਾਂ ਦੇ ਮਨ ਵਿੱਚ ਸਿਰਫ ਤੇ ਇੱਕ ਪਰਮਾਤਮਾ ਦਾ ਕੇਵਲ ਨਾਮ ਹੀ ਵਸਿਆ ਹੈ।
ਨਾਮ ਦੇ ਕਰਕੇ ਭਗਤਾਂ ਨੇ ਮੁਕਤੀ ਦੀ ਜਿਹੜੀ ਅਵਸਥਾ ਉਹ ਪ੍ਰਾਪਤ ਕੀਤੀ ਹੈ। ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੀ, ਗੁਰ ਕੈ ਸਹਿਜ ਸੁਭਾਈ। ਤੇ ਗੁਰੂ ਦੀ ਕਿਰਪਾ ਦੇ ਨਾਲ ਜਿਹੜੇ ਗੁਰੂ ਵਾਲੇ ਬਣ ਜਾਂਦੇ ਹਨ, ਉਹ ਸਹਿਜ ਵਿੱਚ ਟਿਕੇ ਰਹਿੰਦੇ ਹਨ, ਪ੍ਰੇਮ ਪਿਆਰ ਪਰਮਾਤਮਾ ਨੂੰ ਕਰਦੇ ਹਨ। ਫਿਰ ਜਿਹੜੀਆਂ ਰਿੱਧੀਆਂ ਸਿੱਧੀਆਂ ਉਹ ਭਗਤਾਂ ਦੇ ਚਰਨਾਂ ਦੇ ਨਾਲ ਲੱਗੀਆਂ ਰਹਿੰਦੀਆਂ ਹਨ। ਮਨਮੁਖਾਂ ਨੂੰ ਪ੍ਰਤੀਤ ਨਾ ਆਵਈ, ਅੰਤਰ ਲੋਭ ਸੁਆਉ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਜਿਹੜੇ ਮਨਮੁਖ ਹਨ, ਆਪਣੇ ਮਨ ਦੇ ਮਗਰ ਚੱਲਦੇ ਹਨ, ਗੁਰੂ ਵਾਲੇ ਨਹੀਂ ਬਣੇ, ਉਹਨਾਂ ਨੂੰ ਕਦੇ ਪ੍ਰਤੀਤ ਨਹੀਂ ਆਉਂਦੀ, ਇਹ ਵਿਸ਼ਵਾਸ ਤੇ ਭਰੋਸਾ ਨਹੀਂ ਉਹਨਾਂ ਦਾ ਬੱਝਦਾ, ਕਿਉਂਕਿ ਉਹਨਾਂ ਦੇ ਅੰਦਰ ਲੋਭ ਦਾ ਸੁਆਉ, ਲੋਭ ਦੇ ਵਿੱਚ ਹੀ ਉਹ ਗਵਾਚੇ ਰਹਿੰਦੇ ਹਨ। ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ, ਹਰ ਨਾਮ ਨ ਲਾਗੋ ਭਾਉ। ਕਦੇ ਗੁਰੂ ਵਾਲੇ ਬਣ ਕੇ ਉਹਨਾਂ ਦੇ ਹਿਰਦੇ ਦੇ ਵਿੱਚ ਸ਼ਬਦ ਦੇ ਨਾਲ ਭਿੱਜੇ ਨਹੀਂ ਹੈ, ਹਰੀ ਪਰਮਾਤਮਾ ਦੇ ਨਾਲ ਉਹਨਾਂ ਦਾ ਪਿਆਰ ਨਹੀਂ ਬਣਿਆ। ਕੂੜ ਕਪਟ ਪਾਜ ਲਹਿ ਜਾਸੀ, ਮਨਮੁਖ ਫੀਕਾ ਅਲਾਉ। ਜਿਹੜੇ ਮਨਮੁਖ ਹਨ ਉਹ ਸਦਾ ਝੂਠ ਬੋਲਦੇ, ਫਿੱਕਾ ਹੀ ਬੋਲਦੇ ਆ, ਵਿਅਸਤ ਬੋਲਦੇ। ਉਹਨਾਂ ਦਾ ਜਿਹੜਾ ਕੂੜ ਤੇ ਕਪਟ ਆ, ਪਾਜ ਆ, ਉਹ ਲੱਥ ਜਾਂਦਾ ਹੈ। ਇੱਕ ਦਿਨ ਜਿਹੜਾ ਝੂਠ ਆ ਲੋਕਾਂ ਦੇ ਸਾਹਮਣੇ ਆ ਜਾਂਦਾ ਹੈ। ਮਨਮੁਖ ਬੰਦਾ ਜਿੰਨਾ ਮਰਜ਼ੀ ਵਲ ਛਲ ਧੋਖਾ ਤੇ ਫਰੇਬ ਕਰੇ, ਅੰਤ ਨੂੰ ਸੱਚ ਦਾ ਹੀ ਨਿਬੇੜਾ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਮਨਮੁਖ ਜਿਹੜੇ ਹਨ ਉਹ ਫਿੱਕਾ ਤੇ ਝੂਠ ਬੋਲਦੇ, ਉਹਨਾਂ ਦਾ ਕੂੜ ਤੇ ਕਪਟ ਦਾ ਜਿਹੜਾ ਪਾਜ ਆ ਇੱਕ ਦਿਨ ਉਹ ਉਘੜ ਜਾਂਦਾ, ਲੱਥ ਜਾਂਦਾ ਏ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੋ ਤੂੰ ਜਾਤਾ। ਭਗਤਾਂ ਦੇ ਵਿੱਚ ਤੂੰ ਆਪ ਪਰਮਾਤਮਾ ਵਰਤਦਾ ਏ, ਉਹਨਾਂ ਦੇ ਸਾਰੇ ਕੰਮ ਕਰਦਾ ਏ। ਭਗਤਾਂ ਨੇ ਤੇਰੀ ਭਗਤੀ ਕਰਕੇ ਤੈਨੂੰ ਜਾਣਿਆ ਏ, ਪਛਾਣਿਆ, ਤੇਰੇ ਵਿੱਚ ਉਹ ਲੀਨ ਹੋ ਗਏ ਹਨ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ ਹੈ। ਤੇ ਇਹ ਜਿੰਨੀ ਵੀ ਦੁਨੀਆ ਤੇ ਮਾਇਆ ਹੈ, ਜੋ ਕੁਝ ਵੀ ਤੂੰ ਪੈਦਾ ਕੀਤਾ ਇਸ ਲੋਕ ਵਿੱਚ, ਉਹ ਸਾਰਾ ਕੁਝ ਤੇਰਾ ਹੀ ਹੈ। ਤੂੰ ਇੱਕੋ ਪੁਰਖ ਵਿਧਾਤਾ ਹੈ ਕਿ ਸਾਰਾ ਕੁਝ ਚਲਾਉਣ ਵਾਲਾ ਤੂੰ ਪਰਮਾਤਮਾ ਆਪ ਹੀ ਹੈ। ਜਿੰਨੀ ਵੀ ਮਾਇਆ ਪੈਦਾ ਕੀਤੀ, ਜਿਸ ਤਰ੍ਹਾਂ ਜੀਵਾਂ ਨੂੰ ਚਲਾਉਣ ਵਾਲਾ ਹੈ, ਉਹ ਪਰਮਾਤਮਾ ਪੁਰਖ ਜਿਹੜਾ ਉਹ ਆਪ ਹੀ ਹੈ। ਹਉਮੈ ਮਾਰ ਮਨਸਾ ਮਨੇ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਪਛਾਣ ਕਰ ਲਈ, ਗੁਰੂ ਦੇ ਰਾਹੀਂ ਉਹਨਾਂ ਮਨੁੱਖਾਂ ਨੇ ਆਪਣੀ ਹਉਮੈ ਨੂੰ ਮਾਰ ਲਿਆ ਹੈ ਤੇ ਆਪਣੀਆਂ ਮਨਸਾਂ ਨੂੰ ਮਾਰ ਕਰਕੇ ਤੇ ਆਪਣੇ ਮਨ ਵਿੱਚ ਉਹਨਾਂ ਨੇ ਸਮਾਉਣਾ ਕੀਤਾ ਹੈ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ।
ਜਿਨ੍ਹਾਂ ਮਨੁੱਖਾਂ ਨੂੰ ਗੁਰੂ ਦਾ ਨਾਮ ਪਿਆਰਾ ਲੱਗਦਾ ਹੈ, ਹਰੀ ਪਰਮਾਤਮਾ ਦੇ ਨਾਲ ਪਿਆਰ ਪਾ ਲੈਂਦੇ, ਉਹ ਜਿਹੜੇ ਮਨੁੱਖ ਉਹ ਅਚਿੰਤ ਹੋ ਜਾਂਦੇ, ਉਹਨਾਂ ਨੂੰ ਕੋਈ ਵੀ ਚਿੰਤਾ ਨਹੀਂ ਰਹਿ ਜਾਂਦੀ। ਨਾ ਕਰ ਚਿੰਤ ਚਿੰਤਾ ਹੈ ਕਰਤੇ, ਜੋ ਜੇ ਦੇਵੈ ਜਲ ਥਲ ਜੀਆਂ ਸਭ ਤੇ। ਉਹ ਪਰਮਾਤਮਾ ਫਿਰ ਉਹਨਾਂ ਨੂੰ ਕੋਈ ਵੀ ਚਿੰਤਾ ਝੋਰਾ ਰਹਿਣ ਨਹੀਂ ਦਿੰਦਾ, ਉਹ ਅਚਿੰਤ ਹੋ ਜਾਂਦੇ ਹਨ। ਉਹਨਾਂ ਦੇ ਸਤਿਗੁਰੂ ਜੀ ਆਪ ਹੀ ਸਾਰੇ ਕੰਮ ਕਰਦੇ ਹਨ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਏ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਸਦਾ ਹੀ ਮਨ ਵਿੱਚ ਵਸਦਾ ਏ। ਗੁਰੂ ਦੀ ਕਿਰਪਾ ਤੋਂ ਬਗੈਰ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਨਹੀਂ ਵਸਦਾ। ਸਾਰੇ ਕਾਜ ਸਵਾਰਨ ਵਾਲਾ ਉਹ ਪਰਮਾਤਮਾ ਆਪ ਆ। ਉਹਨਾਂ ਕੀ ਰੀਸ ਕਰੇ ਸੋ ਵਿਗੁਚੈ, ਜਿਨ ਹਰ ਪ੍ਰਭ ਹੈ ਰਖਵਾਰਾ। ਜਿਹੜੇ ਪਰਮਾਤਮਾ ਦੇ ਭਗਤ ਹਨ, ਉਹਨਾਂ ਦੀ ਜੇ ਕੋਈ ਰੀਸ ਕਰਦਾ ਹੈ, ਉਹ ਸਦਾ ਹੀ ਵਿਗੋਚੇ ਵਿੱਚ ਰਹਿੰਦਾ ਹੈ। ਉਹ ਪਰਮਾਤਮਾ ਉਹਨਾਂ ਦਾ ਆਪ ਰਖਵਾਲਾ ਹੁੰਦਾ ਹੈ। ਬਿਨ ਸਤਿਗੁਰ ਸੇਵੈ ਕਿਨੈ ਨਾ ਪਾਇਆ, ਮਨਮੁਖ ਭੌਕ ਮੋਏ ਬਿਲ ਲਾਈ। ਗੁਰੂ ਤੋਂ ਬਗੈਰ, ਗੁਰੂ ਦੀ ਸੇਵਾ ਕਰਨ ਤੋਂ ਬਗੈਰ ਉਹ ਪਰਮਾਤਮਾ ਨੂੰ ਕਿਸੇ ਨੇ ਅੱਜ ਤੱਕ ਪਾਇਆ ਨਹੀਂ। ਜਿਹੜੇ ਮਨਮੁਖ ਹਨ, ਸਤਿਗੁਰੂ ਜੀ ਕਹਿੰਦੇ ਹਨ ਕਿ ਉਹ ਭੌਂਕਦੇ ਰਹਿੰਦੇ ਹਨ, ਉਹ ਬਿਲਲਾਉਂਦੇ ਰਹਿੰਦੇ ਹਨ, ਆਪਣੀਆਂ ਫਜ਼ੂਲ ਦੀਆਂ ਗੱਲਾਂ ਕਰਦੇ ਰਹਿੰਦੇ ਹਨ ਕਿ ਗੁਰੂ ਦੀ ਕੀ ਲੋੜ, ਅੰਮ੍ਰਿਤ ਛਕਣ ਦੀ ਲਈ ਲੋੜ ਹੈ, ਗੁਰੂ ਘਰ ਜਾਣ ਦੀ ਕੀ ਲੋੜ ਹੈ। ਪਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਗੁਰੂ ਤੋਂ ਬਗੈਰ, ਗੁਰੂ ਦੀ ਸੇਵਾ ਤੋਂ ਬਗੈਰ ਕਦੀ ਕਿਸੇ ਨੇ ਪਰਮਾਤਮਾ ਨੂੰ ਪਾਇਆ ਨਹੀਂ ਹੈ। ਜਿਹੜੇ ਮਨਮੁਖ ਲੋਕ ਹਨ, ਉਹ ਭੌਂਕਦੇ ਤੇ ਬਿਲਲਾਉਂਦੇ ਰਹਿੰਦੇ ਹਨ। ਆਵੇ ਜਾਵੇ ਠੌਰ ਨਾ ਪਾਵੈ, ਦੁੱਖ ਮਹਿ ਦੁੱਖ ਸਮਾਈ। ਮਨਮੁਖ ਜਿਹੜੇ ਹਨ ਉਹ ਆਉਂਦੇ ਤੇ ਜਾਂਦੇ, ਜੰਮਦੇ ਤੇ ਮਰਦੇ ਰਹਿੰਦੇ ਹਨ। ਉਹਨਾਂ ਨੂੰ ਕਦੇ ਠੌਰ ਨਹੀਂ ਮਿਲਦੀ, ਟਿਕਾਣਾ ਨਹੀਂ ਮਿਲਦਾ, ਤੇ ਆਪਣੇ ਦੁੱਖ ਦੇ ਵਿੱਚ ਹੀ ਅੰਤ ਨੂੰ ਸਾਰੀ ਜ਼ਿੰਦਗੀ ਦੁੱਖ ਦੇ ਵਿੱਚ ਸਮਾ ਜਾਂਦੇ ਹਨ। ਉਹਨਾਂ ਦੀ ਜ਼ਿੰਦਗੀ ਦਾ ਅੰਤ ਹੋ ਜਾਂਦਾ ਹੈ। ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ, ਸਹਜੈ ਸਾਚ ਸਮਾਈ। ਗੁਰੂ ਦੀ ਕਿਰਪਾ ਦੇ ਨਾਲ ਜਦੋਂ ਕੋਈ ਮਨੁੱਖ ਗੁਰਮੁਖ ਬਣਦਾ ਹੈ, ਉਹ ਪਰਮਾਤਮਾ ਦਾ ਅੰਮ੍ਰਿਤ ਨਾਮ ਪੀਂਦਾ ਹੈ, ਆਤਮਿਕ ਨਾਮ ਜਿਹੜਾ ਉਹਨੂੰ ਸਿੰਚਦਾ ਹੈ, ਤੇ ਉਹ ਸਹਿਜ ਦੇ ਵਿੱਚ ਸਮਾਇਆ ਰਹਿੰਦਾ ਹੈ। ਬਿਨ ਸਤਿਗੁਰ ਸੇਵੇ ਜਨਮ ਨ ਛੋਡੈ, ਜੇ ਅਨੇਕ ਕਰਮ ਕਰੈ ਅਧਿਕਾਈ। ਗੁਰੂ ਅਮਰਦਾਸ ਫੇਰ ਤੋਂ ਕਹਿਣ ਲੱਗੇ ਕਿ ਬਿਨਾਂ ਗੁਰੂ ਦੀ ਸੇਵਾ ਤੋਂ ਬਗੈਰ ਇਹ ਮਨੁੱਖ ਦਾ ਜਨਮ ਮਰਨ ਜਿਹੜਾ ਉਹ ਛੁੱਟ ਨਹੀਂ ਸਕਦਾ। ਹੋਰ ਜਿੰਨੇ ਮਰਜ਼ੀ ਮਨੁੱਖ ਅਨੇਕਾਂ ਹੀ ਕਰਮ ਕਰ ਲਵੇ, ਵੇਦ ਪੜ੍ਹੈ ਤੈ ਵਾਦ ਵਖਾਣੈ, ਬਿਨ ਹਰ ਪਤ ਗਵਾਈ। ਜਿਹੜੇ ਮਨੁੱਖ ਵੇਦ ਸ਼ਸਤਰਾਂ ਵਿੱਚ ਹੀ ਉਲਝ ਕਰਕੇ ਰਹਿ ਗਏ ਹਨ, ਪੜ੍ਹ ਪੜ੍ਹ ਕੇ ਖੁਆਰ ਹੋਏ ਰਹੇ ਹਨ, ਉਹਨਾਂ ਨੇ ਪਰਮਾਤਮਾ ਦੇ ਨਾਮ ਤੋਂ ਬਗੈਰ ਆਪਣੀ ਪਤ ਜਿਹੜੀ ਆ ਉਹ ਗਵਾ ਲਈ ਹੈ। ਕਿਉਂਕਿ ਵੇਦ ਸ਼ਸਤਰ ਪੜ੍ਹ ਪੜ੍ਹ ਕੇ, ਲੋਕਾਂ ਦੇ ਨਾਲ ਵਿਚਾਰ ਕਰਕੇ, ਜਿੱਦਬਾਜ਼ੀਆਂ ਕਰਕੇ, ਬਹਿਸ ਦੇ ਵਿੱਚ ਪੈ ਕਰਕੇ ਪਰਮਾਤਮਾ ਦਾ ਨਾਮ ਉਹਨਾਂ ਮਨੁੱਖਾਂ ਨੇ ਜਪਿਆ ਨਹੀਂ ਅਤੇ ਆਪਣੀ ਇੱਜ਼ਤ ਜਿਹੜੀ ਉਹਨਾਂ ਨੇ ਗਵਾਈ ਆ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭਜ ਛੂਟੈ ਗੁਰ ਸੁਨਾਈ। ਉਹ ਪਰਮਾਤਮਾ ਸੱਚਾ ਹੈ, ਗੁਰੂ ਸੱਚਾ ਹੈ, ਉਹਦੀ ਬਾਣੀ ਸੱਚੀ ਹੈ, ਉਹਦਾ ਉਪਦੇਸ਼ ਸੱਚਾ ਹੈ। ਤੇ ਗੁਰੂ ਦੀ ਸ਼ਰਨ ਵਿੱਚ ਪੈਣ ਕਰਕੇ ਜਿਹੜਾ ਮਨੁੱਖ ਭੱਜ ਕਰਕੇ ਗੁਰੂ ਦੀ ਸ਼ਰਨ ਵਿੱਚ ਪੈ ਜਾਂਦਾ ਹੈ, ਉਹ ਮਨੁੱਖ ਛੁੱਟ ਜਾਂਦਾ ਹੈ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰੈ। ਜਿਨ੍ਹਾਂ ਦੇ ਮਨ ਵਿੱਚ ਉਹ ਪਰਮਾਤਮਾ ਵਸਿਆ ਹੈ, ਉਹ ਸੱਚੇ ਪਰਮਾਤਮਾ ਦੇ ਨਾਲ ਜੁੜੇ ਰਹਿੰਦੇ ਆ, ਉਹਨਾਂ ਨੂੰ ਸੱਚਾ ਦਰ ਪਰਮਾਤਮਾ ਦਾ ਮਿਲ ਜਾਂਦਾ ਹੈ। ਉਹ ਪਰਮਾਤਮਾ ਸੱਚਾ ਤੇ ਸਚਿਆਰ ਆ। ਜਿਹੜੇ ਪਰਮਾਤਮਾ ਨਾਲ ਮਨੁੱਖ ਜੁੜ ਜਾਂਦੇ ਹਨ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ। ਉਹਨਾਂ ਦੀ ਜਿਹੜੀ ਸੋਭਾ ਹੈ, ਇੱਜ਼ਤ ਮਾਣ ਤੇ ਵਡਿਆਈ ਆ, ਜੁਗਾਂ ਜੁਗਾਂ ਦੇ ਵਿੱਚ ਹੁੰਦੀ ਰਹਿੰਦੀ ਹੈ। ਕੋਈ ਵੀ ਮਨਮੁਖ ਜਿਹੜਾ ਉਹਨਾਂ ਦੀ ਸੋਭਾ ਨੂੰ, ਮਾਣ ਵਡਿਆਈ ਨੂੰ ਮੇਟ ਨਹੀਂ ਸਕਦਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਹੇ ਨਾਨਕ, ਮੈਂ ਉਹਨਾਂ ਮਨੁੱਖਾਂ ਤੋਂ ਕੁਰਬਾਨ ਤੇ ਵਾਰਨੇ ਜਾਂਦਾ। ਕਿੰਨਾ ਮਨੁੱਖਾਂ ਦੀ ਗੱਲ ਕੀਤੀ ਆ? ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰੈ। ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਧਾਰ ਕਰਕੇ ਰੱਖਿਆ ਹੈ, ਵਸਾ ਕਰਕੇ ਰੱਖਿਆ ਹੈ, ਪਰਮਾਤਮਾ ਦਾ ਨਾਮ ਜਪਦੇ, ਜਿਹੜੇ ਮਨੁੱਖ ਇੱਕ ਪਰਮਾਤਮਾ ਦੇ ਨਾਲ ਜੁੜੇ ਆ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਮੈਂ ਆਪ ਉਹਨਾਂ ਮਨੁੱਖਾਂ ਤੋਂ ਕੁਰਬਾਨ ਵਾਰਨੇ ਤੇ ਬਲਿਹਾਰਨੇ ਜਾਂਦਾ ਜਿਹੜੇ ਇੱਕ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ। ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਕਿ ਜਿਹੜੇ ਭਗਤ ਹਨ ਉਹਨਾਂ ਦੀ ਪਰਮਾਤਮਾ ਸਦਾ ਲਾਜ ਰੱਖਦਾ ਹੈ। ਹੁਕਮਨਾਮੇ ਦੇ ਅੰਦਰ ਭਾਵੇਂ ਭਗਤ ਪ੍ਰਹਿਲਾਦ ਦੀ ਗੱਲ ਕੀਤੀ ਹੈ, ਪਰ ਭਗਤ ਪ੍ਰਹਿਲਾਦ ਤੋਂ ਇਲਾਵਾ ਵੀ ਜਿੰਨੇ ਵੀ ਭਗਤ ਹਨ, ਕੋਈ ਵੀ ਗੁਰਸਿੱਖ ਹੋਵੇ ਜਿਹੜਾ ਪਰਮਾਤਮਾ ਦੀ ਭਗਤੀ ਕਰਦਾ, ਉਹਦੀ ਸਤਿਗੁਰੂ ਇੱਜ਼ਤ ਰੱਖਦੇ, ਮਾਣ ਤੇ ਵਡਿਆਈ ਉਹਨੂੰ ਬਖਸ਼ਿਸ਼ ਕਰਦੇ। ਉਹਨਾਂ ਦੀ ਜਿਹੜੀ ਸੋਭਾ ਹੈ ਉਹ ਜੁਗਾਂ ਜੁਗਾਂ ਦੇ ਵਿੱਚ ਹੁੰਦੀ ਹੈ, ਕੋਈ ਵੀ ਮਨਮੁਖ ਉਹਨਾਂ ਦੀ ਸੋਭਾ ਨੂੰ ਮਿਟਾ ਨਹੀਂ ਸਕਦਾ। ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਅਸੀਂ ਉਹਨਾਂ ਮਨੁੱਖਾਂ ਤੋਂ ਕੁਰਬਾਨ ਤੇ ਵਾਰਨੇ ਜਾਣੇ ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ। ਸਤਿਗੁਰੂ ਜੀ ਦਇਆ ਕਰਨ, ਸਤਿਗੁਰਾਂ ਦਾ ਦੱਸਿਆ ਹੋਇਆ ਉਪਦੇਸ਼ ਸਾਡੇ ਹਿਰਦੇ ਵਿੱਚ ਵਸੇ ਤੇ ਅਸੀਂ ਗੁਰਬਾਣੀ ਦੇ ਅਨੁਸਾਰ ਜੀਵਨ ਢਾਲਣ ਦੀ ਕੋਸ਼ਿਸ਼ ਕਰੀਏ। ਸਤਿਗੁਰੂ ਦਇਆ ਕਰਨ, ਮਿਹਰਾਮਤ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਉਹਨਾਂ ਦੀ ਸੋਭਾ ਜੁਗ ਜੁਗ ਹੋਏ, ਕੋਇ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।